ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਮੀਤ ਸਿੰਘ, GS Motors Talwandi Sabo ਤੋਂ ਜੀ। ਉਮੀਦ ਹੈ ਸਾਰੇ ਭਰਾ ਠੀਕ ਹੋਣਗੇ। ਲਓ ਜੀ, ਅੱਜ ਆਪਾਂ ਸਾਰੇ ਭਰਾਵਾਂ ਵਾਸਤੇ ਇੱਕ Alto ਗੱਡੀ ਲੈ ਕੇ ਆਏ ਹਾਂ ਜੀ, ਦੋ ਹਜ਼ਾਰ ਪੰਜ ਮਾਡਲ, ਤੇ ਕਾਰ ਦੀ ਪੂਰੀ ਦੀ ਪੂਰੀ ਆਪਾਂ ਕੰਡੀਸ਼ਨ ਚੈੱਕ ਕਰਵਾਵਾਂਗੇ ਜੀ। ਜਿਵੇਂ ਕਿ ਸਾਰੇ ਭਰਾਵਾਂ ਨੂੰ ਪਤਾ ਹੈ ਜੀ, ਆਪਣਾ ਕੰਮ ਹੈਗਾ ਗੱਡੀਆਂ ਦਾ ਤੇ ਆਪਾਂ ਗੱਡੀਆਂ ਸੇਲ ਪਰਚੇਜ਼ ਕਰਦੇ ਹਾਂ ਜੀ। ਆਪਾਂ ਕਾਫੀ ਦਿਨ ਪਹਿਲਾਂ ਦੋ ਗੱਡੀਆਂ ਦੀ ਵੀਡੀਓਜ਼ ਪਾਈਆਂ ਸੀਗੀਆਂ, ਇੱਕ Alto ਹੋ ਗਈ ਤੇ ਇੱਕ ਮਾਰੂਤੀ ਹੋ ਗਈ। ਦੋਨੇ ਗੱਡੀਆਂ ਉਹ ਸੋਲਡ ਆਊਟ ਹੋ ਚੁੱਕੀਆਂ ਨੇ ਜੀ। ਬਾਕੀ ਦੀਵਾਲੀ ਕਰਕੇ ਆਪਣੇ ਕੋਲੇ ਹੁਣ ਜਿਹੜੀਆਂ ਗੱਡੀਆਂ ਜ਼ਿਆਦਾ ਤੋਂ ਜ਼ਿਆਦਾ ਆ ਰਹੀਆਂ ਨੇ, ਤੇ ਆਪਣਾ ਵੀ ਇੱਕ ਇਹੀ ਵਿਚਾਰ ਆ ਜੀ ਵੀ ਦੀਵਾਲੀ ਦੇ ਉੱਤੇ ਆਪਾਂ ਭਰਾਵਾਂ ਨੂੰ ਵੱਡੇ ਤੋਂ ਵੱਡੇ ਆਫਰ ਦਿਖਾਈਏ ਤੇ ਸਸਤੇ ਸਸਤੀਆਂ ਗੱਡੀਆਂ ਸਾਰੇ ਭਰਾਵਾਂ ਨੂੰ ਦਿਖਾ ਸਕੀਏ ਜੀ। ਸੋ ਅੱਜ ਦੀ ਜਿਹੜੀ ਵੀਡੀਓ ਹੋਣ ਵਾਲੀ ਹੈ ਜੀ, ਉਹ ਇੱਕ Alto ਗੱਡੀ ਦੀ ਹੋਣ ਵਾਲੀ ਹੈ, ਜਿਹੜੀ ਕਿ ਦੋ ਹਜ਼ਾਰ ਪੰਜ ਮਾਡਲ ਹੈ ਜੀ, L X variant ਹੈ, ਤੇ ਗੱਡੀ ਦੀ ਪੂਰੀ ਦੀ ਪੂਰੀ ਕੰਡੀਸ਼ਨ ਚੈੱਕ ਕਰਵਾਵਾਂਗੇ। ਸੋ ਕਿਸੇ ਵੀ ਵੀਰ ਨੇ ਗੱਡੀ ਲੈਣੀ ਹੋਵੇ ਤਾਂ ਆਪਣੀ ਅੱਜ ਦੀ ਵੀਡੀਓ ਤੁਸੀਂ ਪ੍ਰੋਪਰਲੀ ਚੈੱਕ ਕਰਿਓ ਜੀ। ਲਓ ਜੀ, ਸਭ ਤੋਂ ਪਹਿਲਾਂ ਤਾਂ ਪ੍ਰੋਪਰਲੀ ਗੱਡੀ ਦੀ ਜਿਹੜੀ ਕੰਡੀਸ਼ਨ ਆਪਾਂ ਚੈੱਕ ਕਰਵਾ ਰਹੇ ਹਾਂ ਐਕਸਟੀਰੀਅਰ ਗੱਡੀ ਦਾ, ਨਾਲ ਨਾਲ ਗੱਡੀ ਦਾ ਆਪਾਂ ਇੰਟੀਰੀਅਰ ਚੈੱਕ ਕਰਵਾਵਾਂਗੇ ਜੀ। ਸੋ ਕਿਸੇ ਵੀ ਵੀਰ ਨੇ ਗੱਡੀ ਲੈਣੀ ਹੋਵੇ, ਤੁਸੀਂ ਸਾਨੂੰ WhatsApp message ਕਰ ਸਕਦੇ ਹੋ, ਕਾਲ ਕਰ ਸਕਦੇ ਹੋ ਤੇ ਕਾਲ ਕਰਕੇ ਗੱਡੀ ਬੁੱਕ ਵੀ ਕਰ ਸਕਦੇ ਹੋ। ਲਓ ਜੀ, ਹੁਣ ਤੁਸੀਂ ਚਾਰੇ ਸਾਈਡਾਂ ਤੋਂ ਗੱਡੀ ਦੀ ਕੰਡੀਸ਼ਨ ਦੇਖ ਸਕਦੇ ਹੋ। ਦੋ ਹਜ਼ਾਰ ਪੰਜ ਮਾਡਲ ਗੱਡੀ ਹੈ ਜੀ। ਜਿਵੇਂ ਕਿ ਮੈਂ ਬੰਪਰ ਦੀ ਗੱਲ ਕਰਾਂ, ਬੰਪਰ ਦੇ ਉੱਤੇ ਪਹਿਲਾਂ ਬਾਈਆਂ ਨੇ ਇਹ ਪੇਂਟ ਕਰਵਾਇਆ ਸੀਗਾ ਜੀ, ਤੇ ਗੱਡੀ ਦਾ ਜਿਹੜਾ ਪੇਂਟ ਬੰਪਰ ਦੇ ਉੱਤਰੋਂ ਉੱਪਰੋਂ ਉੱਤਰ ਚੁੱਕ ਉਤਰ ਚੁੱਕਿਆ ਜੀ ਇਹ। ਤੇ ਹੁਣ ਆਪਾਂ ਜਿਹੜੀ ਗੱਡੀ ਦੀ ਤੁਹਾਨੂੰ ਪੂਰੀ ਦੀ ਪੂਰੀ ਐਕਸਟੀਰੀਅਰ ਦੀ ਕੰਡੀਸ਼ਨ ਚੈੱਕ ਕਰਵਾ ਦਿੰਦੇ ਆ। ਚਾਰੇ ਸਾਈਡਾਂ ਤੋਂ ਗੱਡੀ ਦੀ ਕੰਡੀਸ਼ਨ ਚੈੱਕ ਕਰਵਾਵਾਂਗੇ। ਸੋ ਕਿਸੇ ਵੀ ਵੀਰ ਨੇ ਗੱਡੀ ਲੈਣੀ ਹੋਵੇ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ ਜੀ। ਬਾਕੀ ਗੱਡੀ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਸਾਫ਼ ਜਿਹੜੀ ਗੱਡੀ ਦੀ ਕੰਡੀਸ਼ਨ ਪਈ ਹੈ ਜੀ। ਤੇ ਬਾਕੀ ਜਿਵੇਂ ਤੁਸੀਂ ਇੱਥੇ ਦੇਖ ਸਕਦੇ ਹੋ, ਪਹਿਲਾਂ ਇਹ ਕਿਸੇ ਆਰਮੀ ਆਫੀਸਰ ਦੀ ਗੱਡੀ ਸੀ ਜੀ। ਚਾਰੇ ਸਾਈਡਾਂ ਤੋਂ ਭਰਾਵਾਂ ਨੂੰ ਗੱਡੀ ਦੀ ਪੂਰੀ ਦੀ ਪੂਰੀ ਕੰਡੀਸ਼ਨ ਦਿਖਾ ਰਹੇ ਹਾਂ। ਸੋ ਕਿਸੇ ਵੀ ਵੀਰ ਨੇ ਗੱਡੀ ਲੈਣੀ ਹੋਵੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰਕੇ ਜਿਹੜੀ ਗੱਡੀ ਖਰੀਦ ਸਕਦੇ ਹੋ। ਲਓ ਜੀ, ਚਾਰੇ ਸਾਈਡਾਂ ਤੋਂ ਤੁਸੀਂ ਗੱਡੀ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸਾਫ਼ ਜਿਹੜੀ ਗੱਡੀ ਦੀ ਕੰਡੀਸ਼ਨ ਪਈ ਹੈ ਜੀ। ਚਾਰੇ ਸਾਈਡਾਂ ਤੋਂ ਭਰਾਵਾਂ ਨੂੰ ਆਪਾਂ ਚੈੱਕ ਕਰਵਾਵਾਂਗੇ, ਤੇ ਉਮੀਦ ਹੈ ਬਾਕੀ ਭਰਾਵਾਂ ਨੂੰ ਜਿਹੜੀ ਆਪਣੀਆਂ ਵੀਡੀਓਜ਼ ਬਣਾਉਣੇ ਆਪਾਂ, ਜਿਵੇਂ ਕਿ ਘੱਟ ਤੋਂ ਘੱਟ ਜਿਹੜੇ ਰੇਟ ਭਰਾਵਾਂ ਲਈ ਲੈ ਕੇ ਆਉਣੇ ਆ, ਤੇ ਬਹੁਤ ਸਾਰੇ ਵੀਰ ਸਾਨੂੰ ਮੈਸੇਜ ਕਰਦੇ ਆ ਵੀ ਜਿਹੜਾ ਤੁਹਾਡਾ ਰੇਟ ਸਭ ਨਾਲੋਂ ਘੱਟ ਹੁੰਦਾ। ਤੇ ਉਮੀਦ ਕਰਾਂਗੇ ਵੀ ਅੱਜ ਦੀ ਜਿਹੜੀ ਵੀਡੀਓ ਹੈ ਭਰਾਵਾਂ ਨੂੰ ਪਸੰਦ ਆਊਗੀ। ਤੇ ਜਿਹੜੇ ਜਿਹੜੇ ਭਰਾ ਆਪਣੀ ਵੀਡੀਓ ਦੇਖ ਰਹੇ ਆ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ, ਤਾਂ ਕਿ ਜੇ ਕਿਸੇ ਵੀ ਵੀਰ ਨੇ ਗੱਡੀ ਲੈਣੀ ਹੋਵੇ, ਆਪਣੀ ਵੀਡੀਓ ਉਹਦੇ ਤੱਕ ਪਹੁੰਚ ਸਕੇ। ਲਓ ਬਾਈ ਜੀ, ਚਾਰੇ ਸਾਈਡਾਂ ਤੋਂ ਤੁਸੀਂ ਗੱਡੀ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਤੇ ਜਿਵੇਂ ਵੀ ਗੱਡੀ ਦੇ ਵਿੱਚ ਕੋਈ ਵੀ ਪ੍ਰੋਬਲਮ ਹੋਈ ਤਾਂ ਭਰਾਵਾਂ ਨਾਲ ਆਪਾਂ ਉਵੇਂ ਜਿਹੜੀ ਸ਼ੇਅਰ ਕਰਾਂਗੇ ਜੀ। ਚਾਰੇ ਸਾਈਡਾਂ ਤੁਸੀਂ ਗੱਡੀ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਬਾਕੀ ਮੈਂ ਜਿਵੇਂ ਕਿ ਚੈੱਕ ਕਰਵਾ ਰਿਹਾ, ਜਿਹੜੀ ਚਾਰੇ ਸਾਈਡਾਂ ਤੋਂ ਕੰਡੀਸ਼ਨ, ਗੱਡੀ ਦੇ ਟਾਇਰਸ ਵਗੈਰਾ ਬਾਈ ਜੀ ਬਿਲਕੁਲ ਵਧੀਆ ਪਏ ਨੇ। ਜਿਵੇਂ ਕਿ ਹੁਣ ਤੁਸੀਂ ਗੱਡੀ ਦਾ ਐਕਸਟੀਰੀਅਰ ਲੁੱਕ ਪੂਰੀ ਦੀ ਪੂਰੀ ਦੇਖ ਚੁੱਕੇ ਹੋ, ਨਾਲ ਨਾਲ ਆਪਾਂ ਤੁਹਾਨੂੰ ਜਿਹੜਾ ਗੱਡੀ ਦਾ ਇੰਟੀਰੀਅਰ ਚੈੱਕ ਕਰਵਾਵਾਂਗੇ ਜੀ। ਤੁਸੀਂ ਚੈੱਕ ਕਰ ਸਕਦੇ ਹੋ, ਉਹੀ ਵਾਲੀ ਗੱਡੀ ਜਿਹੜੀ ਸੈਂਟਰ ਲੌਕ ਹੈ ਤੇ ਸੈਂਟਰ ਲੌਕਿੰਗ ਵਰਕਿੰਗ ਦੇ ਵਿੱਚ ਹੈ ਜੀ।
ਚੈੱਕ ਕਰ ਸਕਦੇ ਹੋ। ਲਓ ਜੀ, ਹੁਣ ਤੁਸੀਂ ਗੱਡੀ ਨੂੰ ਇੰਟੀਰੀਅਰ ਤੋਂ ਦੇਖ ਸਕਦੇ ਹੋ। ਗੱਡੀ ਦਾ ਇੰਟੀਰੀਅਰ ਵੀ ਬਿਲਕੁਲ ਵਧੀਆ ਪਿਆ ਹੈ। ਗੱਡੀ ਦੇ ਵਿੱਚ ਸੀਟ ਕਵਰ ਪਾਏ ਹੋਏ ਨੇ। ਰੀਅਰ ਸੀਟਸ ਚੈੱਕ ਕਰ ਸਕਦੇ ਹੋ। ਬਾਕੀ ਡੈਸ਼ਬੋਰਡ ਵਗੈਰਾ ਦੀ ਕੰਡੀਸ਼ਨ ਵੀ ਚੈੱਕ ਕਰ ਸਕਦੇ ਹੋ। ਇਸ ਸਾਈਡ ਤੋਂ ਵੀ ਦੇਖ ਸਕਦੇ ਹੋ ਗੱਡੀ। ਇਹ ਵਾਲਾ ਗੱਡੀ ਦਾ ਪੂਰੇ ਦਾ ਪੂਰਾ ਡੈਸ਼ਬੋਰਡ ਹੈ ਜੀ। ਨਾਲ ਨਾਲ ਆਪਾਂ ਤੁਹਾਨੂੰ ਗੱਡੀ ਦੀ ਜਿਹੜੀ ਆਰਸੀ ਵੀ ਸ਼ੋਅ ਕਰਵਾ ਦਿੰਨੇ ਆ। ਲਓ ਜੀ, ਚਿੱਪ ਵਾਲੀ ਆਰਸੀ ਹੈ ਜੀ ਗੱਡੀ ਦੀ। ਤੇ ਜੇ ਆਪਾਂ ਇਹਦੇ ਓਨਰ ਦੀ ਗੱਲ ਕਰੀਏ ਤਾਂ ਇਹ ਸਿੰਗਲ ਹੈਂਡ ਗੱਡੀ ਹੈ ਜੀ, ਫਸਟ ਓਨਰ ਗੱਡੀ ਹੈ, ਚੈੱਕ ਕਰ ਸਕਦੇ ਹੋ। ਫਸਟ ਓਨਰ ਗੱਡੀ ਭਰਾਵਾਂ ਲਈ ਅੱਜ ਸਪੈਸ਼ਲ ਲੈ ਕੇ ਆਏ ਹਾਂ ਆਪਾਂ। ਸੋ ਜਿਹੜੀ ਵੀ ਆਪਾਂ ਇਹ ਗੱਡੀ ਦੀ ਵੀਡੀਓਜ਼ ਬਣਾ ਰਹੇ ਹਾਂ ਜੀ, ਆਪਣਾ ਕੋਈ ਇਹੋ ਜਿਹਾ ਕੰਮ ਨਹੀਂ ਹੈਗਾ ਵੀ ਆਪਣੇ ਕੋਲੇ ਕੋਈ ਕਾਰ ਬਾਜ਼ਾਰ ਲੱਗਦਾ ਹੈ ਜਾਂ ਕੁਝ ਹੋਰ ਹੈ। ਆਪਾਂ ਗੱਡੀ ਇੱਕ ਜਾਂ ਦੋ ਗੱਡੀਆਂ ਆਪਾਂ ਲੈ ਕੇ ਆਉਣੇ, ਉਹੀ ਗੱਡੀਆਂ ਆਪਾਂ ਸੇਲ ਕਰਦੇ ਹਾਂ। ਨਾਲ ਨਾਲ ਮੇਰਾ ਜਿਹੜਾ ਕੰਮ ਹੈ ਜੀ, ਉਹ ਮਕੈਨੀਕਲ ਰਿਲੇਟਡ ਹੈ। ਤੇ ਅੱਜ ਦੀ ਵੀਡੀਓ ਭਰਾਵਾਂ ਲਈ ਸਪੈਸ਼ਲ ਹੈ ਤਾਂ ਕਿ ਕਿਸੇ ਵੀ ਵੀਰ ਨੇ Alto ਗੱਡੀ ਲੈਣੀ ਹੋਵੇ ਤਾਂ ਵੀਡੀਓ ਉਹਦੇ ਤੱਕ ਪਹੁੰਚ ਸਕੇ। ਬਾਕੀ ਤੁਸੀਂ ਆਪਣੀ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ। ਅੱਜ ਦੀ ਵੀਡੀਓ ਜੀ ਭਰਾਵਾਂ ਲਈ ਸਪੈਸ਼ਲ Alto ਦੀ ਹੈ। ਚੈੱਕ ਕਰ ਸਕਦੇ ਹੋ ਬਾਈ ਜੀ ਪੂਰੀ ਦੀ ਪੂਰੀ ਗੱਡੀ ਦੀ ਕੰਡੀਸ਼ਨ। ਤੇ ਨਾਲ ਨਾਲ ਆਪਾਂ ਤੁਹਾਨੂੰ ਜਿਹੜੇ ਗੱਡੀ ਸਟਾਰਟ ਕਰਕੇ ਚੈੱਕ ਕਰਵਾਵਾਂਗੇ। ਇਹ ਸਾਈਡਾਂ ਤੋਂ ਵੀ ਦੇਖ ਸਕਦੇ ਹੋ। ਨਾਲ ਨਾਲ ਤੁਹਾਨੂੰ ਟਾਇਰਸ ਵਗੈਰਾ ਦੀ ਕੰਡੀਸ਼ਨ ਵੀ ਚੈੱਕ ਕਰਵਾਵਾਂਗੇ। ਲਓ ਜੀ, ਗੱਡੀ ਦੀ ਡਿੱਗੀ ਖੋਲ ਕੇ ਦਿਖਾ ਦਿੰਦੇ ਹਾਂ ਤੁਹਾਨੂੰ। ਸ਼ੋਕਰ ਵਗੈਰਾ ਬਿਲਕੁਲ ਓਕੇ ਰਿਪੋਰਟ ਨੇ। ਤੇ ਨਾਲ ਨਾਲ ਤੁਸੀਂ ਗੱਡੀ ਇਸ ਸਾਈਡ ਤੋਂ ਚੈੱਕ ਕਰ ਸਕਦੇ ਹੋ। ਬਾਕੀ ਗੱਡੀ ਦੇ ਵਿੱਚ ਸਟੀਰੀਓ ਵਗੈਰਾ ਵੀ ਬਿਲਕੁਲ ਵਧੀਆ ਲੱਗਿਆ ਹੋਇਆ ਜੀ। ਆਪਾਂ ਭਰਾਵਾਂ ਨੂੰ ਵੀਡੀਓਜ਼ ਪ੍ਰੋਪਰਲੀ ਦਿਖਾਉਣੇ ਆ ਤਾਂ ਕਿ ਕੋਈ ਵੀ ਵੀਰ ਆਪਣੀ ਵੀਡੀਓ ਦੂਰੋਂ ਦੇਖ ਕੇ ਆਵੇ ਤਾਂ ਉਹਨੂੰ ਇਕੱਲੀ ਇਕੱਲੀ ਚੀਜ਼ ਦਾ ਪਤਾ ਲੱਗ ਸਕੇ। ਇਸ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ। ਇਹ ਵਾਲੀ ਗੱਡੀ ਦੀ ਸਟੈਪਣੀ ਹੈ ਜੀ, ਬਿਲਕੁਲ ਓਕੇ ਰਿਪੋਰਟ ਹੈ। ਸਪੀਕਰ ਵਗੈਰਾ ਬਿਲਕੁਲ ਪ੍ਰੋਪਰਲੀ ਲੱਗੇ ਹੋਏ ਨੇ। ਇਹ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ। ਬਾਕੀ ਇਹ ਵਾਲੀ ਗੱਡੀ ਜਿਹੜਾ ਮਾਡਲ ਹੈ ਜੀ, ਐਲ ਐਕਸ ਦਾ ਮਾਡਲ ਹੈ। ਟਾਇਰਸ ਦੀ ਹੁਣ ਜੇ ਆਪਾਂ ਕੰਡੀਸ਼ਨ ਤੁਹਾਨੂੰ ਦਿਖਾ ਦਿੰਦੇ ਹਾਂ। ਜੇ ਆਪਾਂ ਫਰੰਟ ਵਾਲੇ ਟਾਇਰਾਂ ਦੀ ਗੱਲ ਕਰੀਏ ਤਾਂ ਗੱਡੀ ਦੇ ਫਰੰਟ ਵਾਲੇ ਟਾਇਰ ਪਏ ਨੇ ਜੀ ਕਮ ਸੇ ਕਮ ਸੱਠ ਪਰਸੈਂਟ। ਇਸ ਤੋਂ ਤੁਸੀਂ ਆਈਡੀਆ ਲਗਾ ਸਕਦੇ ਹੋ ਵੀ ਇੰਨੀ ਜ਼ਿਆਦਾ ਜਿਹੜੀ ਗੱਡੀ ਟਾਇਰਾਂ ਦੀ ਗੁੱਡੀ ਪਈ ਹੈ। ਨਾਲ ਨੂੰ ਤੁਸੀਂ ਚੈੱਕ ਕਰ ਸਕਦੇ ਹੋ, ਸਿਰਫ ਇਹ ਵਾਲੀ ਚੀਜ਼ ਇੰਨੀ ਇੰਨੀ ਗੱਡੀ ਦੀ ਰਸਟਿੰਗ ਹੈ। ਬਾਕੀ ਇਸ ਸਾਈਡ ਤੋਂ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ਼ ਹੈ। ਇਸ ਸਾਈਡ ਤੋਂ ਵੀ ਸਾਫ਼ ਹੈ। ਜੇ ਆਪਾਂ ਰੀਅਰ ਵਾਲੇ ਟਾਇਰਾਂ ਦੀ ਗੱਲ ਕਰੀਏ ਤਾਂ ਰੀਅਰ ਵਾਲੇ ਟਾਇਰ ਇਹਦੇ ਪਏ ਨੇ ਜੀ ਚਾਲੀ ਪਰਸੈਂਟ। ਇਹ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ, ਇਹ ਵਾਲੇ ਗੱਡੀ ਦੇ ਟਾਇਰ ਬਿਲਕੁਲ ਵਧੀਆ ਪਿਆ। ਇਹ ਵਾਲਾ ਟਾਇਰ ਵੀ ਬਿਲਕੁਲ ਵਧੀਆ ਪਿਆ। ਇੱਕ ਵਾਰ ਮੈਂ ਤੁਹਾਨੂੰ ਗੱਡੀ ਦਾ ਬੋਨਟ ਚੱਕ ਕੇ ਵੀ ਚੈੱਕ ਕਰਵਾ ਦਿੰਦਾ। ਤੇ ਫਰੰਟ ਸ਼ੀਸ਼ਾ ਚੈੱਕ ਕਰ ਸਕਦੇ ਹੋ, ਬਿਲਕੁਲ ਓਕੇ ਰਿਪੋਰਟ ਹੈ। ਇੱਥੇ ਥੋੜੀ ਜਿੱਦਾਂ ਕਿ ਡਲੀ ਵੱਜੀ ਹੁੰਦੀ ਹੈ, ਉਦਾਂ ਦਾ ਨਿਸ਼ਾਨ ਆ। ਬਾਕੀ ਗੱਡੀ ਦੇ ਉੱਪਰੋਂ ਕੋਈ ਰਸਟਿੰਗ ਨਹੀਂ ਹੈ ਜੀ। ਹੁਣ ਤੁਹਾਨੂੰ ਬੋਨਟ ਚੱਕ ਕੇ ਚੈੱਕ ਕਰਵਾ ਦਿੰਦੇ ਹਾਂ ਗੱਡੀ ਦਾ।
ਲਓ ਜੀ ਬਾਈ ਜੀ, ਤੁਸੀਂ ਚੈੱਕ ਕਰ ਸਕਦੇ ਹੋ ਗੱਡੀ ਦਾ ਜਿਹੜਾ ਇੰਜਨ ਬਿਲਕੁਲ ਸ਼ੀਲਡ ਹੈ, ਕੋਈ ਵੀ ਪ੍ਰੋਬਲਮ ਨਹੀਂ, ਕਿਸੇ ਸਾਈਡ ਤੋਂ ਗੱਡੀ ਐਕਸੀਡੈਂਟ ਵੀ ਨਹੀਂ। ਲੈਗ ਵਗੈਰਾ ਚੈੱਕ ਕਰ ਸਕਦੇ ਹੋ। ਬੈਟਰੀ ਬਿਲਕੁਲ ਨਵੀਂ ਮਿਲਦੀ ਹੈ ਤੁਹਾਨੂੰ ਇਹਦੇ ਵਿੱਚ ਐਮਰੋਨ ਦੀ। ਇੱਕ ਵਾਰ ਤੁਹਾਨੂੰ ਆਪਾਂ ਹੁਣ ਗੱਡੀ ਸਟਾਰਟ ਕਰਕੇ ਚੈੱਕ ਕਰਵਾ ਦਿੰਦੇ ਹਾਂ। ਏਸੀ ਗੱਡੀ ਦਾ ਵਰਕਿੰਗ ਦੇ ਵਿੱਚ ਹੈ। ਜਿਹੜੀ ਸਟਾਰਟਿੰਗ ਹੈ ਗੱਡੀ ਦੀ ਬਿਲਕੁਲ ਨਾਰਮਲ ਹੀ ਹੈ। ਇੰਜਨ ਗੇਅਰ ਦੀ ਆਪਣੀ ਫੁੱਲ ਗਰੰਟੀ ਹੋਣੀ ਹੈ ਜੀ। ਆਇਲ ਬਿਲਕੁਲ ਨਵਾਂ ਇਹਦੇ ਵਿੱਚ, ਕਿਸੇ ਸਾਈਡ ਤੋਂ ਬਲੋ ਵਗੈਰਾ ਨਹੀਂ ਹੈ। ਬੋਨਟ ਵਗੈਰਾ ਸ਼ੀਲਡ ਹੈ। ਜਿਵੇਂ ਕਿ ਪੂਰੀ ਪੂਰੀ ਗੱਡੀ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਚੁੱਕੇ ਹੋ। ਜੇ ਆਪਾਂ ਗੱਡੀ ਦੀ ਰਨਿੰਗ ਰਨਿੰਗ ਕੰਡੀਸ਼ਨ ਦੀ ਗੱਲ ਕਰੀਏ, ਇੱਕ ਲੱਖ ਤੇਰਾਂ ਹਜ਼ਾਰ ਕਿਲੋਮੀਟਰ ਸਿਰਫ ਗੱਡੀ ਚੱਲੀ ਹੈ ਜੀ। ਸਿੰਗਲ ਓਨਰ ਗੱਡੀ ਹੈ ਇਹ। ਤੁਸੀਂ ਗੱਡੀ ਦਾ ਫਲੋਰ ਵੀ ਚੈੱਕ ਕਰ ਸਕਦੇ ਹੋ। ਬਾਕੀ ਜਿੰਨੀ ਵਾਰ ਇੱਕੀ ਦੇ ਨਾਲ ਆਪਾਂ ਇਹ ਵਾਲੀ ਗੱਡੀ ਦੀ ਕੰਡੀਸ਼ਨਸ ਚੈੱਕ ਕਰਵਾਈਆਂ, ਇੰਨੀ ਬਹੁਤ ਘੱਟ ਕਰਵਾਉਂਦੇ ਨੇ ਜੀ, ਕਿਉਂਕਿ ਇੰਨਾ ਟਾਈਮ ਕਿਸੇ ਕੋਲ ਹੁੰਦਾ ਨਹੀਂ। ਆਪਾਂ ਸਪੈਸ਼ਲੀ ਜਿਹੜੀ ਵੀਡੀਓਜ਼ ਬਣਾਉਣੇ ਆ, ਭਰਾਵਾਂ ਲਈ ਟਾਈਮ ਕੱਢ ਕੇ ਬਣਾਉਣੇ ਆ ਜੀ, ਤਾਂ ਕਿ ਉਹ ਜਿਸ ਵੀ ਵੀਰ ਨੇ ਗੱਡੀ ਖਰੀਦਣੀ ਹੋਵੇ ਤੇ ਉਹ ਚੈੱਕ ਕਰਕੇ ਗੱਡੀ ਖਰੀਦ ਲੈਣ। ਇਸ ਸਾਈਡ ਦੀ ਡੋਰ ਚੈੱਕ ਕਰ ਸਕਦੇ ਹੋ, ਇਹ ਵਾਲੀ ਗੱਡੀ ਦੀ ਲੈਫਟ ਸਾਈਡ ਦੀ ਡੋਰ ਹੈ ਜੀ। ਬਾਕੀ ਗੱਡੀ ਦੇ ਵਿੱਚ ਸ਼ੀਸ਼ੇ ਵਗੈਰਾ ਬਿਲਕੁਲ ਵਧੀਆ ਲੱਗੇ ਹੋਏ ਨੇ। ਹੁਣ ਆਪਾਂ ਗੱਲਬਾਤ ਕਰਦੇ ਹਾਂ ਜੀ ਇਹਦੀ ਮਾਡਲ ਦੀ। ਜਿਵੇਂ ਕਿ ਸਾਰੇ ਭਰਾਵਾਂ ਨੂੰ ਆਪਾਂ ਗੱਡੀ ਦੀ ਆਰਸੀ ਵੀ ਚੈੱਕ ਕਰਵਾਈ ਹੈ। ਇਹ ਵਾਲੀ ਗੱਡੀ ਹੈਗੀ ਹੈ ਜੀ ਸਿੰਗਲ ਓਨਰ ਤੇ ਗੱਡੀ ਚੱਲੀ ਹੈ ਇੱਕ ਲੱਖ ਤੇਰਾਂ ਹਜ਼ਾਰ ਕਿਲੋਮੀਟਰ। ਤੇ ਗੱਡੀ ਦਾ ਜਿਹੜਾ ਪ੍ਰਾਈਸ ਹੈਗਾ ਜੀ, ਫਿਕਸ ਪ੍ਰਾਈਸ ਹੈ ਪਚਵੰਜਾ ਹਜ਼ਾਰ ਰੁਪਈਆ, ਪਚਵੰਜਾ ਹਜ਼ਾਰ ਗੱਡੀ ਦਾ ਪ੍ਰਾਈਸ ਹੈ ਜੀ। ਤੇ ਗੱਡੀ ਦੀ ਕਿਸੇ ਵੀ ਵੀਰ ਨੇ ਗੱਡੀ ਦੇਖਣੀ ਹੋਵੇ, ਲੋਕੇਸ਼ਨ ਹੈਗੀ ਆ GS Motors Talwandi Sabo. ਤੁਸੀਂ ਉੱਥੇ ਆ ਕੇ ਇਹ ਵਾਲੀ ਗੱਡੀ ਚੈੱਕ ਕਰ ਸਕਦੇ ਹੋ, ਗੱਡੀ ਪਹਿਲਾਂ ਬੁੱਕ ਕਰ ਸਕਦੇ ਹੋ ਸਾਈ ਪਾ ਕੇ, ਤੇ ਗੱਡੀ ਲਿਜਾ ਵੀ ਸਕਦੇ ਹੋ। ਆਪਣੀਆਂ ਜਿਹੜੀਆਂ ਵੀਡੀਓਜ਼ ਹੁੰਦੀਆਂ ਨੇ ਬਾਈ ਜੀ, ਉਹ ਹੁੰਦੀਆਂ ਨੇ ਮੰਨ ਲਓ ਵੀ ਬਹੁਤ ਘੱਟ ਪੈਸੇ ਵਾਲੀਆਂ। ਕਈ ਵੀਰ ਸਾਨੂੰ ਕਾਲ ਵੀ ਕਰਦੇ ਨੇ ਤੇ ਗੱਡੀ ਤੱਕ ਸੇਲ ਵੀ ਹੋ ਜਾਂਦੀ ਹੈ। ਜਦੋਂ ਵੀ ਅਸੀਂ ਜਿਹੜੀ ਗੱਡੀ ਦੀ ਵੀਡੀਓ ਅਪਲੋਡ ਕਰਦੇ ਹਾਂ, ਤੁਸੀਂ ਨਾਲ ਸਾਨੂੰ ਨਾਲ ਦੀ ਨਾਲ ਕਾਲ ਕਰਕੇ ਆਪਣੇ ਸਾਈ ਕਰਕੇ ਗੱਡੀ ਬੁੱਕ ਕਰ ਸਕਦੇ ਹੋ, ਸਾਨੂੰ ਉਹਦਾ ਸਕਰੀਨਸ਼ਾਟ ਭੇਜ ਸਕਦੇ ਹੋ। ਨਾਲ ਨਾਲ ਜੇ ਤੁਸੀਂ ਕੋਈ ਆਪਣੀ ਕਾਰ ਸੇਲ ਕਰਨਾ ਚਾਹੁੰਦੇ ਹੋ, ਕੋਈ ਗੱਡੀ ਵਿੱਚ ਕਟਵਾਉਣਾ ਚਾਹੁੰਦੇ ਹੋ, ਤਾਂ ਵੀ ਸਾਨੂੰ ਕੰਟੈਕਟ ਕਰ ਸਕਦੇ ਹੋ ਜੀ। ਬਾਕੀ ਮੇਰਾ ਮੋਬਾਈਲ ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਸਤਾਹਠ ਚੁਹੱਤਰ ਸੱਤ ਸੌ ਬੱਤੀ ਆਪਣਾ ਮੋਬਾਈਲ ਨੰਬਰ ਹੈ ਜੀ, ਨੌਂ ਅੱਠ ਸੱਤ ਛੇ ਸੱਤ ਸੱਤ ਚਾਰ ਸੱਤ ਤਿੰਨ ਦੋ। ਗੁਰਮੀਤ ਸਿੰਘ GS Motors Talwandi Sabo ਤੋਂ। ਕਈ ਵੀਰ ਨੋਟ ਕਰ ਲਿਓ ਬਾਈ ਜੀ, ਇਹ ਵਾਲੀ ਗੱਡੀ ਦੀ ਜਿਹੜੀ ਪਾਸਿੰਗ ਹੈ, ਪਾਸਿੰਗ ਐਕਸਪਾਇਰ ਹੈ, ਪਾਸਿੰਗ ਹੋਣੀ ਨਹੀਂ। ਕਈ ਵੀਰ ਸਾਨੂੰ ਕਾਲ ਕਰਕੇ ਸਿਰਫ ਇਹ ਚੀਜ਼ ਪੁੱਛਦੇ ਆ ਵੀ ਸਾਨੂੰ ਪਾਸਿੰਗ ਦੱਸੋ।
ਵੀ ਸਰ, ਇਹ ਵਾਲੀ ਗੱਡੀ ਦੀ ਪਾਸਿੰਗ ਖਤਮ ਹੈ ਜੀ, ਤੁਸੀਂ ਕੋਈ ਆਪਣੀ ਗੱਡੀ ਸੇਲ ਕਰਨਾ ਚਾਹੁੰਦੇ ਹੋ, ਸਾਨੂੰ ਦੱਸ ਸਕਦੇ ਹੋ। ਤੇ ਆਪਾਂ ਚਾਹੁੰਦੇ ਹਾਂ ਵੀ ਹਰੇਕ ਭਰਾ ਇਸ ਦੀਵਾਲੀ ਤੇ ਗੱਡੀ ਖਰੀਦ ਸਕੇ, ਗੱਡੀ ਬੁੱਕ ਕਰ ਸਕੇ, ਤੇ ਸਾਨੂੰ ਕਾਲ ਕਰਕੇ ਤੁਸੀਂ ਗੱਡੀ ਬੁੱਕ ਕਰ ਸਕਦੇ ਹੋ ਜੀ। ਉਮੀਦ ਕਰਦੇ ਹਾਂ ਸਾਰੇ ਭਰਾਵਾਂ ਨੂੰ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਹੋ। ਜੇ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਜੀ। ਨਾਲ ਨਾਲ ਆਪਣੇ ਪੇਜ ਨੂੰ ਕਰ ਲਿਓ ਸਬਸਕ੍ਰਾਈਬ, GS Motors Talwandi Sabo.